ਮਤਲਬ ਕਿ ਬਿਨਾਂ ਤੁਸੀਂ ਨੱਕ ਤੇ ਰੁਮਾਲ ਰੱਖੇ ਇੱਥੇ ਖੜ ਨਹੀਂ ਸਕਦੇ, ਇੰਨੀ ਇੱਥੇ ਬੋ ਆਉਂਦੀ ਆ। ਤੇ ਤੁਸੀਂ ਇਹ ਸੋਚੋ ਕਿ ਜਿੱਥੇ ਆਮ ਪਬਲਿਕ ਦੀ ਡੀਲਿੰਗ ਜਿੱਥੇ ਹੁੰਦੀ ਆ, ਜਿੱਥੇ ਦਿਨ ਦਾ ਪਤਾ ਨਹੀਂ ਹਜ਼ਾਰਾਂ ਬੰਦਾ ਇੱਥੇ ਪਹੁੰਚਦਾ, ਲੇਕਿਨ ਉਹਨਾਂ ਦੇ ਲਈ ਇੱਕ ਬਾਥਰੂਮ ਦੀ ਸੁਵਿਧਾ ਨਹੀਂ ਹੈਗੀ, ਤੇ ਜਿਹੜਾ ਬਣਿਆ ਹੋਇਆ ਉੱਥੇ ਤਾਂ ਤੁਸੀਂ ਕੋਲ ਖੜ ਵੀ ਨਹੀਂ ਸਕਦੇ ਆ।
ਜਿਹਦੇ ਲੇਡੀ ਨੂੰ ਤਾਂ ਬਹੁਤ ਔਖਾ ਆ, ਬੰਦਾ ਤਾਂ ਚਲੋ ਇੱਥੇ ਕੰਧਾਂ ਨਾਲੇ ਕਰਕੇ ਚੱਲ ਜਾਂਦੇ ਆ।
ਪਰ ਕੰਧਾਂ ਨਾਲ ਵੀ ਕਿਉਂ ਕਰਨਾ ਜੀ? ਦੇਖੋ, ਸਰਕਾਰੀ ਅਦਾਰੇ ਆ, ਸਰਕਾਰੀ ਸਾਰੇ ਅਦਾਰੇ ਇੱਥੇ ਪੈਂਦੇ ਆ, ਇੱਥੇ ਇੱਕ ਬਾਥਰੂਮ ਸਾਫ਼ ਸੁਥਰਾ ਨਹੀਂ ਮਿਲ ਸਕਦਾ ਬੰਦਿਆਂ ਨੂੰ। ਕੋਈ ਸਫਾਈ ਨਹੀਂ ਆ, ਥੱਲੇ ਦਿਖਾ ਰਹੇ ਹੋ, ਇਹ ਸਾਰਾ ਕੂੜਾ ਕਰਕਟ, ਇਹ ਸਭ ਕੁਝ ਇੱਥੇ ਦੇ ਆ ਜੀ। ਇਹ ਸਾਰੇ ਇਹੋ ਜਿਹੇ ਹਾਲਾਤ, ਕੋਈ ਸਫਾਈ ਨਹੀਂ, ਕੋਈ ਕੁਝ ਨਹੀਂ ਹੈਗਾ। ਸੋ ਇਹ ਦਿਖਾਉਣ ਦਾ ਤੁਹਾਨੂੰ ਮੇਨ ਮਕਸਦ ਸਾਡਾ ਇਹ ਆ ਕਿ ਜਿਹੜਾ ਪ੍ਰਸ਼ਾਸਨ ਦਾ ਵੀ ਇਹਦੇ ਤੇ ਵੀ ਧਿਆਨ ਰਵੇ ਕਿ ਜਿੱਥੇ ਪ੍ਰਸ਼ਾਸਨ ਪੈਂਦਾ, ਜਿੱਥੇ ਨਾਇਬ ਤਹਿਸੀਲਦਾਰ, ਤਹਿਸੀਲਦਾਰ, ਵੱਡੇ ਆਫੀਸਰਸ ਆ ਕੇ ਉਹਨਾਂ ਦੇ ਦਫ਼ਤਰ ਨੇ, ਇਹ ਉਹਨਾਂ ਦੇ ਹਾਲਾਤ।
ਆਪਾਂ ਐਂਟਰ ਕਰਦੇ ਹਾਂ, ਸਾਈਕਲ ਦੀ, ਮੋਟਰਸਾਈਕਲ ਦੀ, ਗੱਡੀ ਦੀ ਪਰਚੀ ਕੱਟਦੇ ਆ, ਤੇ ਕੀ ਉਹਨਾਂ ਨੂੰ ਇੰਨਾ ਧਿਆਨ ਨਹੀਂ ਵੀ ਬਾਥਰੂਮ ਵੀ ਸਹੀ ਹੋਣੇ ਚਾਹੀਦੇ ਆ?
ਕਿ ਦੇਖੋ, ਮੀਂਹ ਹੜ੍ਹਾਂ ਦੇ ਵਿੱਚ ਲੱਖਾਂ ਕਰੋੜਾਂ ਲੋਕਾਂ ਦੇ ਘਰ ਢਹਿ ਗਏ ਆ ਔਰ ਅੱਜ ਇਹਨਾਂ ਦੀ ਨੀਂਦ ਨਹੀਂ ਖੁੱਲੀ ਕਿ ਜਿਹੜਾ ਐਡੇ ਵੱਡੇ ਫਗਵਾੜੇ ਦੇ ਵਿੱਚ ਜਿਹੜੇ ਤਹਿਸੀਲਦਾਰ ਅਫਸਰ ਆ ਜਾਂ ਕੋਰਟ ਕੰਪਲੈਕਸ ਆ, ਉਹਨਾਂ ਦੀ ਮੁਰੰਮਤ ਕਰਨ ਲਈ ਇਹਨਾਂ ਕੋਲ ਪੈਸੇ ਨਹੀਂ। ਉਹ ਰੋਜ਼ ਨਿੱਤ ਡਰਾਮਾ ਕਰਦੇ ਕਿ ਫਗਵਾੜੇ ਨੂੰ, ਪੰਜਾਬ ਨੂੰ ਇੰਨੇ ਪੈਸੇ ਆ ਗਏ, ਪਰ ਲੱਗਾ ਕਿਤੇ ਨਹੀਂ ਦੀਂਹਦਾ।
ਬਹੁਤ ਬੁਰੀ ਹਾਲਤ ਆ ਜੀ, ਨਾ ਇਸ ਬਾਥਰੂਮ ਕਰਨ ਨੂੰ ਕਿਤੇ ਜਗ੍ਹਾ ਆ, ਬੜੀ ਪਰੇਸ਼ਾਨੀ ਹੁੰਦੀ ਹੈ, ਬਹੁਤ ਗੰਦਗੀ ਆ ਦੇਖੋ ਤੁਸੀਂ। ਹਾਂਜੀ, ਚਾਹੀਦਾ ਇੱਥੇ ਸਾਫ਼ ਸਫਾਈ ਹੋਣਾ ਚਾਹੀਦਾ, ਇੰਨੇ ਲੋਕ ਇੱਥੇ ਆਉਂਦੇ ਆ, ਪਰੇਸ਼ਾਨੀ ਹੋ ਰਹੀ ਸਾਰਿਆਂ ਨੂੰ।
ਵੱਡੇ ਵੱਡੇ ਮਿਨਿਸਟਰ ਆਏ ਨੇ, ਕੈਬਨਿਟ ਮੰਤਰੀ ਆ ਚੁੱਕੇ ਨੇ, ਜਿਨ੍ਹਾਂ ਨੇ ਆ ਕੇ ਫਗਵਾੜੇ ਦਾ ਦੌਰਾ ਕੀਤਾ, ਪਰ ਉਹਨਾਂ ਲਈ ਬਹੁਤ ਸ਼ਰਮ ਦੀ ਗੱਲ ਆ ਕਿ ਉਹਨਾਂ ਨੂੰ ਹੱਲੇ ਤੱਕ ਇੱਥੇ ਆਪਣਾ ਕੋਰਟ ਕੰਪਲੈਕਸ ਦਾ ਬਾਥਰੂਮ ਨਹੀਂ ਦਿਖ।
ਇਹ ਤਾਂ ਬਹੁਤ ਬੁਰਾ ਹਾਲ ਹੈਗਾ। ਬਾਥਰੂਮ ਵਗੈਰਾ ਸਾਰਾ ਕੋਈ ਵੀ ਕਿਸੇ ਕੰਮ ਦਾ ਨਹੀਂ, ਕੂੜਾ ਕਰਕਟ ਲੰਘ ਨਹੀਂ ਹੁੰਦਾ। ਬਾਥਰੂਮ ਬੀਬੀਆਂ ਸਾਰਾ ਕੋਈ ਬੰਦੇ ਨੂੰ ਕਿਸੇ ਨੇ ਬਾਥਰੂਮ ਕਰਨਾ ਦਾ ਆ ਕੇ ਗਾਲਾਂ ਕੱਢਦਾ, ਕਹਿੰਦਾ ਕੀ ਗੰਦ ਪਾਇਆ, ਕੀ ਹੈ ਕੀ ਨਹੀਂ, ਬਹੁਤ ਬੁਰਾ ਹਾਲ।
ਉਸ ਤੋਂ ਵੀ ਜ਼ਿਆਦਾ ਮੰਦਾ ਹਾਲ ਆ। ਉਹ ਤੁਹਾਡੀ ਗੱਲ ਬਿਲਕੁਲ ਸਹੀ ਆ ਵੀ ਜਿਹੜੀਆਂ ਸਾਡੀਆਂ ਭੈਣਾਂ ਬਿਲਕੁਲ ਨਾਲ ਦਰਵਾਜ਼ਾ ਵਾ, ਰੱਬ ਨਾ ਕਰੇ ਕੱਲ ਜੇ ਕੋਈ ਇੱਦਾਂ ਦੀ ਮਿਸ ਹੈਪਨਿੰਗ ਹੋ ਜਾਏ, ਉਹਦੀ ਜ਼ਿੰਮੇਵਾਰ ਪ੍ਰਸ਼ਾਸਨ ਹੈਗਾ?
ਇਹ ਹੈ ਨਹੀਂ ਜੀ ਕੁਛ ਵੀ, ਇੱਥੇ ਬੰਦਾ ਔਖਾ ਹੋ ਜਾਂਦਾ ਬਾਥਰੂਮ ਕਰਨ ਤੋਂ ਜੀ।
ਇਹ ਇੱਥੇ ਓਪਨ ਹੀ ਆਈ ਸਾਰਾ ਹਿਸਾਬ ਤਾਂ, ਮਤਲਬ ਕਿ ਇਹਦੇ ਨਾਲ ਕਿੰਨੀਆਂ ਬਿਮਾਰੀਆਂ, ਕਿੰਨਾ ਮੱਛਰ, ਕਿਸ ਤਰੀਕੇ ਦੇ ਲੋਕ, ਹਾਲਾਂਕਿ ਤੁਸੀਂ ਉੱਥੇ ਕੋਲ ਜਗ੍ਹਾ ਖੜ ਨਹੀਂ ਸਕਦੇ, ਇਹੋ ਜਿਹੇ ਹਾਲਾਤ ਆ ਜੀ ਇੱਥੇ।
ਇਹ ਤਾਂ ਬਹੁਤ ਸਾਲ ਹੋ ਗਏ ਇਦਾਂ ਹੀ ਆ ਜੀ, ਇਹਦਾ ਕੋਈ ਹੱਲ ਨਹੀਂ ਹੋਇਆ ਇਹਦਾ ਕਦੀ ਵੀ ਕੋਈ ਵੀ। ਬਹੁਤ ਸਮੈਲ ਆਉਂਦੀ ਆ ਤੇ ਇੱਥੇ ਆਓ ਜਾਣ ਨੂੰ ਦਿਲ ਨਹੀਂ ਕਰਦਾ, ਇੱਥੇ ਖੜੇ ਨਹੀਂ ਹੋਣ ਨੂੰ ਦਿਲ ਕਰਦਾ। ਆਪਾਂ 10 ਮਿੰਟ ਦੂਰ ਹੀ ਖੜੇ ਆ, ਇੱਥੇ ਖੜ ਨਹੀਂ ਹੋਣ ਦਾ, ਸਮੈਲ ਹੀ ਨਹੀਂ ਆ ਰਹੀ ਆ।
ਸਤਿ ਸ਼੍ਰੀ ਅਕਾਲ ਜੀ, ਨਮਸਕਾਰ, ਮੈਂ ਵੀ ਕਿਸੇ ਤੁਹਾਡੇ ਨਾਲ Saanjh Tv ਦੇਖ ਰਹੇ ਹੋ, ਜਿੱਥੇ ਕਿ ਫਗਵਾੜਾ ਦੇ ਜਿਹੜੇ ਹਾਲਾਤ ਨੇ ਉਹ ਤੁਹਾਨੂੰ ਦਿਖਾ ਰਹੇ ਹਾਂ। ਅਲੱਗ-ਅਲੱਗ ਜਗ੍ਹਾ ਤੇ ਜਾ ਰਹੇ ਹਾਂ। ਅੱਜ ਅਸੀਂ ਪਹੁੰਚੇ ਆ ਜੀ ਫਗਵਾੜਾ ਤਹਿਸੀਲ ਕੰਪਲੈਕਸ ਸਾਂਝ ਕੇਂਦਰ ਦੇ ਬਿਲਕੁਲ ਬਾਹਰ ਖੜੇ ਹਾਂ। ਇੱਥੋਂ ਦੇ ਜਿਹੜੇ ਤੁਹਾਨੂੰ ਹਾਲਾਤ ਦਿਖਾਉਣ ਲੱਗਿਆ, ਤੁਸੀਂ ਵੀ I think ਇਸ ਫੋਨ ਦੇ ਵਿੱਚ ਵੀਡੀਓ ਨੂੰ ਦੇਖ ਕੇ ਆਪਣਾ ਨੱਕ ਬੰਦ ਕਰ ਲਓਗੇ, ਐਡੀ ਦੀ ਸੜਿਆਂਦ ਬਦਬੂ ਜਿਹੜੀ ਹੈ ਇਸ ਬਾਥਰੂਮ ਚੋਂ ਆ ਰਹੀ ਹੈ।
ਤਹਿਸੀਲ ਕੰਪਲੈਕਸ ਦਾ ਇਹ ਬਾਥਰੂਮ ਉਹ ਦਿਖਾਓ ਜੀ। ਉਹ ਲੇਡੀਜ਼ ਟਾਇਲਟ ਦਾ ਤੁਹਾਨੂੰ ਤਸਵੀਰ ਲੱਗੀ ਦਿਖੂਗੀ, ਲੇਕਿਨ ਇਹਦੇ ਤੁਸੀਂ ਕੋਲ ਖੜ ਨਹੀਂ ਸਕਦੇ, ਇਹੋ ਜਿਹੇ ਹਾਲਾਤ ਹੈ ਜੀ। ਲੋਕ ਇੱਥੇ ਬਾਹਰ ਹੀ ਪਿਸ਼ਾਬ ਕਰੀ ਜਾਂਦੇ ਨੇ, ਲੋਕ ਇੱਥੇ ਹੀ ਕੂੜਾ ਖੁੜ ਕੇ ਸੁੱਟੀ ਜਾਂਦੇ ਨੇ, ਅੰਦਰ ਜਾਣ ਦੀ ਕਿਸੇ ਦੀ ਹਿੰਮਤ ਨਹੀਂ ਹੈਗੀ ਹੈ। ਇਹ ਬਿਲਕੁਲ ਸੁਵਿਧਾ ਸੈਂਟਰ ਆਹ ਸਾਹਮਣੇ ਹੈ ਜੀ, ਆਹ ਸੁਵਿਧਾ ਸੈਂਟਰ ਹੋ ਗਿਆ, ਇਹਦੇ ਨਾਲ ਹੀ ਘੁਮਾ ਕੇ ਮੇਰਾ ਵੀ ਇੱਧਰ ਨੂੰ ਦਿਖਾ ਦੇ, ਆਹ ਹੈਗਾ ਜੀ ਬਾਥਰੂਮ। ਤੇ ਇਹ ਸਰਕਾਰੀ ਬਿਲਡਿੰਗ, ਸਰਕਾਰੀ ਪ੍ਰਸ਼ਾਸਨਿਕ, ਜਿੱਥੇ ਸਾਰਾ ਪ੍ਰਸ਼ਾਸਨ ਬਹਿੰਦਾ ਹੈ, ਅਫਸਰ ਬਹਿੰਦੇ ਨੇ, ਤਹਿਸੀਲਦਾਰ ਬਹਿੰਦੇ ਨੇ, ਐਸਡੀਓ ਸਾਹਿਬ ਬਹਿੰਦੇ ਨੇ, ਉਸ ਜਗ੍ਹਾ ਤੇ ਤੁਹਾਨੂੰ ਹਾਲਾਤ ਦਿਖਾ ਰਹੇ ਹਾਂ। ਫਗਵਾੜੇ ਵਾਲਿਓ, ਵੀਡੀਓ ਸ਼ੇਅਰ ਕਰ ਦਿਓ ਤਾਂ ਕਿ ਇਹਦੇ ਤੇ ਵੀ ਕਿਤੇ ਨਾ ਕਿਤੇ ਪ੍ਰਸ਼ਾਸਨ ਦੀ ਅੱਖ ਜ਼ਰੂਰ ਪਵੇ ਕਿ ਦੇਖੋ ਜਿੱਥੇ ਹਜ਼ਾਰਾਂ ਦੇ ਵਿੱਚ ਡੇਲੀ ਪਬਲਿਕ ਆਉਂਦੀ ਹੈ, ਹਜ਼ਾਰਾਂ ਦੇ ਵਿੱਚ ਲੋਕ ਆਪਣਾ ਕੰਮ ਕਰਵਾਉਣ ਆਉਂਦੇ ਨੇ, ਉੱਥੇ ਸਿਰਫ ਮਹਿਜ਼ ਇੱਕ ਬਾਥਰੂਮ ਸਾਫ਼ ਸੁਥਰਾ ਇਹਨਾਂ ਨੂੰ ਨਹੀਂ ਮਿਲਦਾ। ਸੋ ਇਹ ਹਾਲਾਤ ਨੇ ਜੀ। ਬਾਈ ਹੁਣੇ ਅੰਦਰੋਂ ਆਏ ਸੁਵਿਧਾ ਸੈਂਟਰ 'ਚ ਆਪਣਾ ਕੰਮ ਕਰਵਾ ਕੇ। ਅਸੀਂ ਨਾ ਜਦੋਂ ਇੱਥੇ ਆਉਂਦੇ ਹਾਲਾਤ ਦੇਖੇ ਬਾਥਰੂਮ ਦੇ, ਤੇ ਬਾਥਰੂਮ ਦੇ ਤੇ ਤੁਸੀਂ ਕੋਲ ਉੱਥੇ ਖੜ ਨਹੀਂ ਸਕਦੇ, ਬੰਦ ਹੋਇਆ ਪਿਆ। ਤੇ ਜਦੋਂ ਅਸੀਂ ਅੰਦਰੋਂ ਪੁੱਛਿਆ ਕਿ ਹਾਂਜੀ ਬਾਥਰੂਮ ਕਿੱਥੇ, ਕਹਿੰਦੇ ਓਪਨ ਹੀ ਆਈ ਵੀ ਇੱਥੇ ਕੋਈ ਬਾਥਰੂਮ ਫਿਲਹਾਲ ਆਇਆ ਨਹੀਂ। ਬਾਬਾ ਤੁਸੀਂ ਆਏ ਹੋ ਜੀ?
ਹਾਂਜੀ ਹਾਂਜੀ।
ਤੇ ਇੱਥੇ ਤੁਸੀਂ ਹਾਲਾਤ ਤਾਂ ਤੁਹਾਨੂੰ ਦਿਖਾਏ ਆ, ਦੇਖੇ ਤੁਸੀਂ ਆਪ ਵੀ ਦੇਖੇ ਹੋ।
ਦੇਖਿਆ ਹੈ ਨਹੀਂ ਜੀ ਕੁਛ ਵੀ, ਇੱਥੇ ਬੰਦਾ ਔਖਾ ਹੋ ਜਾਂਦਾ ਬਾਥਰੂਮ ਕਰਨ ਤੋਂ ਜੀ।
ਇਹ ਇੱਥੇ ਓਪਨ ਹੀ ਆਈ ਸਾਰਾ ਹਿਸਾਬ ਤਾਂ, ਮਤਲਬ ਕਿ ਇਹਦੇ ਨਾਲ ਕਿੰਨੀਆਂ ਬਿਮਾਰੀਆਂ, ਕਿੰਨਾ ਮੱਛਰ, ਕਿਸ ਤਰੀਕੇ ਦੇ ਲੋਕ, ਹਾਲੇ ਤੁਸੀਂ ਉੱਥੇ ਕੋਲ ਜਗ੍ਹਾ ਖੜ ਨਹੀਂ ਸਕਦੇ, ਇਹੋ ਜਿਹੇ ਹਾਲਾਤ ਆ ਜੀ ਇੱਥੇ। ਇਹ ਫਗਵਾੜਾ ਤਹਿਸੀਲ ਕੰਪਲੈਕਸ ਸੁਵਿਧਾ ਸੈਂਟਰ ਦੇ ਬਿਲਕੁਲ ਨਾਲ ਉਹ ਲੇਡੀਜ਼ ਟਾਇਲਟ ਬਣਿਆ ਹੋਇਆ। ਤੁਹਾਨੂੰ ਲੱਗਦਾ ਹੋਊਗਾ ਲੇਡੀਜ਼ ਇੱਥੇ ਜਾ ਸਕਦੀਆਂ ਜੀ?
ਨਾ ਜੀ ਨਾ, ਇੱਥੇ ਕਿੱਥੇ ਜਾ ਸਕਦੇ, ਮੁਸ਼ਕਲ ਆ ਜੀ।
ਬਹੁਤ ਮੁਸ਼ਕਲ ਆ, ਬਹੁਤ ਆ।
ਹਾਂਜੀ ਹਾਂਜੀ।
ਸੋ ਜਿੰਨੇ ਇੱਥੇ ਲੋਕ ਆ ਰਹੇ ਨੇ, ਕੋਸ਼ਿਸ਼ ਕਰਦੇ ਉਹਨਾਂ ਨਾਲ ਗੱਲਬਾਤ ਕਰਨੀ, ਕਿਉਂਕਿ ਲੋਕਾਂ ਨੂੰ ਮੁਸ਼ਕਲਾਂ ਦਾ ਬਹੁਤ ਸਾਹਮਣਾ ਕਰਨਾ ਪੈਂਦਾ ਜੀ। ਬੰਦੇ ਨੂੰ ਕਿਤੇ ਨਾ ਕਿਤੇ ਬੰਦਾ ਐਡਜਸਟ ਕਰ ਲੈਂਦਾ, ਲੇਡੀਜ਼ ਲਈ ਸਪੈਸ਼ਲੀ ਬਹੁਤ ਮੁਸ਼ਕਿਲ ਹੋ ਜਾਂਦੀ ਹੈ।
ਇਹਦੇ ਲੇਡੀ ਨੂੰ ਤਾਂ ਬਹੁਤ ਔਖਾ ਆ, ਬੰਦਾ ਤਾਂ ਚਲੋ ਇੱਥੇ ਕੰਧਾਂ ਨਾਲੇ ਕਰਕੇ ਚੱਲ ਜਾਂਦੇ ਆ।
ਪਰ ਕੰਧਾਂ ਨਾਲ ਵੀ ਕਿਉਂ ਕਰਨਾ ਜੀ? ਦੇਖੋ ਸਰਕਾਰੀ ਅਦਾਰੇ ਆ, ਸਰਕਾਰੀ ਸਾਰੇ ਅਦਾਰੇ ਇੱਥੇ ਪੈਂਦੇ ਆ, ਇੱਥੇ ਇੱਕ ਬਾਥਰੂਮ ਸਾਫ਼ ਸੁਥਰਾ ਨਹੀਂ ਮਿਲ ਸਕਦਾ ਬੰਦਿਆਂ ਨੂੰ?
ਚੰਗਾ ਨਹੀਂ ਲੱਗਦਾ ਨਾ ਫੇਰ ਵੀ, ਜਾਣੀ ਕਿ ਹੁਣ ਜਿਹਨੂੰ ਮੰਨ ਲਓ ਹੁੰਦਾ ਆ ਐਮਰਜੈਂਸੀ, ਅਗਲਾ ਆਪਣਾ ਕੰਮ ਕਰਕੇ ਚੱਲ ਜਾਂਦਾ ਹੈ ਘਰਾਂ ਨੂੰ, ਤੇ ਲੇਡੀ ਨੂੰ ਜ਼ਿਆਦਾ ਔਖਾ ਆ। ਤੇ ਇੱਥੇ ਇੰਨਾ ਗੰਦ ਆ, ਇੱਥੇ ਲੰਘ ਨਹੀਂ ਹੁੰਦਾ, ਨਾ ਖੜੇ ਹੋ ਹੁੰਦਾ ਇੱਥੇ।
ਨਾ ਸਮੈਲ ਦੇਖੋ ਕਿੰਨੀ ਆਉਂਦੀ ਆ, ਉਹ ਵੀ ਬਿਲਕੁਲ ਨਾਲ ਦੀ ਜਗ੍ਹਾ ਆਹ ਸੁਵਿਧਾ ਸੈਂਟਰ ਹੈ ਜੀ, ਨਾਲ ਬਿਲਕੁਲ ਉਹ ਐਡਾ ਸੜਿਆਂਦ ਭਰਿਆ ਬਾਥਰੂਮ ਬਣਿਆ ਹੋਇਆ, ਤੁਸੀਂ ਕੋਲ ਖੜ ਨਹੀਂ ਸਕਦੇ। ਇਹੋ ਜਿਹੇ ਹਾਲਾਤ ਨੇ, ਲੋਕੀ ਉਹ ਪਰੇ ਦੀ ਘੁੰਮ ਕੇ ਅੰਦਰ ਨੂੰ ਵੜਦੇ ਨੇ।
ਇਹ ਤਾਂ ਬਹੁਤ ਸਾਲ ਹੋ ਗਏ ਇਦਾਂ ਹੀ ਆ ਜੀ ਇਹ। ਇਹ ਤਾਂ ਕੋਈ ਹੱਲ ਨਹੀਂ ਹੋਇਆ ਇਹਦਾ ਕਦੀ ਵੀ ਕੋਈ ਵੀ। ਬਹੁਤ ਸਮੈਲ ਆਉਂਦੀ ਆ ਤੇ ਇੱਥੇ ਆਓ ਜਾਣ ਨੂੰ ਦਿਲ ਨਹੀਂ ਕਰਦਾ, ਇੱਥੇ ਖੜੇ ਨਹੀਂ ਹੋਣ ਨੂੰ ਦਿਲ ਕਰਦਾ। ਆਪਾਂ 10 ਮਿੰਟ ਦੂਰੀ ਖੜੇ ਆ, ਇੱਥੇ ਖੜ ਨਹੀਂ ਹੋਣ ਦਾ, ਸਮੈਲ ਹੀ ਨਹੀਂ ਆ ਰਹੀ ਆ।
ਤੁਸੀਂ ਪ੍ਰਸ਼ਾਸਨ ਨੂੰ ਕੀ ਕਹਿਣਾ ਚਾਹੁੰਦੇ ਹੋ? ਜੇ ਪ੍ਰਸ਼ਾਸਨ ਵੀਡੀਓ ਦੇਖਦੀ ਹੈ, ਪ੍ਰਸ਼ਾਸਨ ਤੇ ਕੀ ਐਕਟ ਕਰੇ, ਤੁਹਾਨੂੰ ਕੀ ਲੱਗਦਾ ਜੀ?
ਪ੍ਰਸ਼ਾਸਨ ਨੂੰ ਤਾਂ ਇਹ ਚਾਹੀਦਾ ਵੀ ਇੱਥੇ ਵਧੀਆ ਕਰਕੇ ਬਾਥਰੂਮ ਬਣਾਏ ਜਾਣ, ਕਿਸੇ ਨੂੰ ਮੁਸ਼ਕਲ ਨਾ ਆਵੇ। ਕੋਈ ਵੀ ਬੰਦਾ ਬਾਹਰੋਂ ਅੰਦਰੋਂ ਆਉਂਦਾ ਆ, ਕਿਸੇ ਨੂੰ ਮੁਸ਼ਕਲ ਨਹੀਂ ਆਉਣੀ ਚਾਹੀਦੀ ਕੋਈ ਵੀ। ਬਹੁਤ ਸਾਲ ਹੋ ਗਏ ਆ ਇਦਾਂ ਖਰਾਬ ਪਏ ਨੂੰ, ਕਦੀ ਕਿਸੇ ਨੇ ਠੀਕ ਨਹੀਂ ਕਰਾਇਆ ਇਹ।
ਅਸੀਂ ਇੱਕ ਅਪੀਲ ਕਰਦੇ ਹਾਂ ਜੀ ਸਾਡੇ ਚੈਨਲ ਦੇ ਵੱਲੋਂ, ਜੇਕਰ ਅਸੀਂ ਇੱਕ ਛੋਟਾ ਜਿਹਾ ਉਪਰਾਲਾ ਕੀਤਾ ਤਾਂ ਕਿ ਲੋਕਾਂ ਨੂੰ ਕਿਤੇ ਨਾ ਕਿਤੇ ਲੋਕੀ ਸੁਖਾਲੇ ਹੋ ਜਾਣ, ਲੋਕਾਂ ਨੂੰ ਕਿਸੇ ਮੁਸ਼ਕਲਾਂ ਦਾ ਸਾਹਮਣਾ ਨਾ ਕਰਨਾ ਪਵੇ। ਆ ਬਾਈ ਹੁਣ ਜਿੱਥੇ ਕਿ ਇੱਥੇ ਇਹਨਾਂ ਦਾ ਆਪਣਾ ਕੰਪਿਊਟਰ ਸੈਂਟਰ ਆ, ਇਹਨਾਂ ਨਾਲ ਵੀ ਗੱਲਬਾਤ ਕਰ ਲੈਣ। ਤੁਹਾਡਾ ਤਾਂ ਰੋਜ਼ ਦਾ ਜੀ ਰੋਜ਼ਗਾਰ ਇੱਥੇ ਆ ਜੀ, ਹੁਣ ਤੁਸੀਂ ਇੱਥੇ ਆਪ ਅੰਦਰੋਂ ਹੋ ਕੇ ਆਏ ਹੋ, ਤੁਹਾਨੂੰ ਲੱਗਦਾ ਕਿ ਇੱਥੇ ਕਿ ਬੰਦਾ ਜਾ ਸਕਦਾ ਅੰਦਰ ਨੂੰ?
ਬਹੁਤ ਬੁਰਾ ਹਾਲ ਆ ਜੀ। ਨਹੀਂ ਜੀ ਨਹੀਂ, ਨਹੀਂ ਜੀ ਨਹੀਂ, ਬਿਲਕੁਲ ਨਹੀਂ ਜਾ ਸਕਦਾ। ਇਹ ਤਾਂ ਬਹੁਤ ਬੁਰਾ ਹਾਲ ਹੈਗਾ। ਬਾਥਰੂਮ ਵਗੈਰਾ ਸਾਰਾ ਕੋਈ ਵੀ ਕਿਸੇ ਕੰਮ ਦਾ ਨਹੀਂ, ਕੂੜਾ ਕਰਕਟ ਲੰਘ ਨਹੀਂ ਹੁੰਦਾ।
ਲੰਘ ਵੀ
ਬਾਥਰੂਮ ਬੀਬੀਆਂ ਸਾਰਾ ਕੋਈ ਬੰਦੇ ਨੂੰ ਕਿਸੇ ਨੂੰ ਬਾਥਰੂਮ ਕਰਨਾ ਦਾ ਆ ਕੇ ਗਾਲਾਂ ਕੱਢਦਾ, ਕਹਿੰਦਾ ਕੀ ਗੰਦ ਪਾਇਆ, ਕੀ ਹੈ ਕੀ ਨਹੀਂ। ਬਹੁਤ ਬੁਰਾ ਹਾਲ ਆ।
ਜਾਂਦੇ ਬੀਬੀਆਂ ਦਾ ਜ਼ਿਆਦਾ ਔਖਾ ਜਾਂਦਾ, ਬੰਦਾ ਤਾਂ ਚਲੋ ਜਿੱਥੇ ਮਰਜ਼ੀ ਖੜ ਕੇ ਕਰ।
ਬੰਦਾ ਕਿਉਂਕਿ ਚਲੋ ਬੰਦਾ ਕਿਤੇ ਨਾ ਕਿਤੇ ਐਡਜਸਟ ਮਾਰ ਲੈਂਦਾ ਜੀ, ਲੇਕਿਨ ਲੇਡੀਜ਼ ਦੇ ਲਈ ਸਪੈਸ਼ਲੀ ਬਹੁਤ ਔਖਾ ਕੰਮ ਹੋ ਜਾਂਦਾ। ਉਹ ਤੁਹਾਨੂੰ ਹਾਲਾਤ ਦਿਖਾਣਾ, ਉੱਥੇ ਕੋਲ ਸੱਚੀ ਨਹੀਂ ਖੜ ਸਕਦੇ ਆ, ਮਤਲਬ ਕਿ ਇਹੋ ਜਿਹੇ ਹਾਲਾਤ। ਸੁਵਿਧਾ ਸੈਂਟਰ ਦੇ ਇਹ ਬਿਲਕੁਲ ਬਾਹਰ ਦੇ ਹਾਲਾਤ ਆ। ਇੱਧਰ ਦਿਖਾਵਾਂ, ਮਤਲਬ ਕਿ ਬਿਨਾਂ ਤੁਸੀਂ ਨੱਕ ਤੇ ਰੁਮਾਲ ਰੱਖੇ ਇੱਥੇ ਖੜ ਨਹੀਂ ਸਕਦੇ, ਇੰਨੀ ਇੱਥੇ ਬੋ ਆਉਂਦੀ ਆ। ਤੇ ਤੁਸੀਂ ਇਹ ਸੋਚੋ ਕਿ ਜਿੱਥੇ ਆਮ ਪਬਲਿਕ ਦੀ ਡੀਲਿੰਗ ਜਿੱਥੇ ਹੁੰਦੀ ਆ, ਜਿੱਥੇ ਦਿਨ ਦਾ ਪਤਾ ਨਹੀਂ ਹਜ਼ਾਰਾਂ ਬੰਦਾ ਇੱਥੇ ਪਹੁੰਚਦਾ, ਲੇਕਿਨ ਉਹਨਾਂ ਦੇ ਲਈ ਇੱਕ ਬਾਥਰੂਮ ਦੀ ਸੁਵਿਧਾ ਨਹੀਂ ਹੈਗੀ, ਤੇ ਜਿਹੜਾ ਬਣਿਆ ਹੋਇਆ ਉੱਥੇ ਤਾਂ ਤੁਸੀਂ ਕੋਲ ਖੜ ਵੀ ਨਹੀਂ ਸਕਦੇ ਆ। ਇਹ ਫਗਵਾੜਾ ਤਹਿਸੀਲ ਕੰਪਲੈਕਸ ਸੁਵਿਧਾ ਸੈਂਟਰ ਦੀ ਬਾਹਰ ਦੀਆਂ ਤਸਵੀਰਾਂ। ਇੱਥੇ ਬਾਈ ਹੁਣਾਂ ਨਾਲ ਗੱਲਬਾਤ ਕਰ ਲੈਂਦੇ। ਬਾਈ ਸਤਿ ਸ਼੍ਰੀ ਅਕਾਲ ਜੀ। ਕੀ ਨਾਂ ਤੁਹਾਡਾ ਜੀ?
ਮੇਰਾ ਨਾਮ ਅਮਰੀਕ ਹੈ ਜੀ।
ਤੁਸੀਂ ਕਿੱਥੋਂ ਆਏ ਹੋ?
ਮੈਂ ਖਲਵਾੜੇ ਤੋਂ ਆਇਆ ਜੀ।
ਅਸੀਂ ਦਿਖਾਉਣ ਦੇ ਸੀਗੇ ਜੀ ਕਿ ਬਾਥਰੂਮ ਦੇ ਹਾਲਾਤ ਦਿਖਾ।
ਹਾਂਜੀ, ਬਹੁਤ ਤੁਹਾਡੇ ਸਾਹਮਣੇ ਹੀ ਹਾਲਾਤ ਦੇਖ ਲਓ, ਬੁਰੀ ਹਾਲਤ ਆ ਜੀ। ਨਾ ਇਸ ਬਾਥਰੂਮ ਕਰਨ ਨੂੰ ਕਿਤੇ ਜਗ੍ਹਾ ਆ, ਬੜੀ ਪਰੇਸ਼ਾਨੀ ਹੁੰਦੀ ਹੈ, ਬਹੁਤ ਗੰਦਗੀ ਆ ਦੇਖੋ ਤੁਸੀਂ। ਹਾਂਜੀ, ਚਾਹੀਦਾ ਇੱਥੇ ਸਾਫ਼ ਸਫਾਈ ਹੋਣਾ ਚਾਹੀਦਾ, ਇੰਨੀ ਲੋਕ ਇੱਥੇ ਆਉਂਦੇ ਆ, ਪਰੇਸ਼ਾਨੀ ਹੋ ਰਹੀ ਸਾਰਿਆਂ ਨੂੰ ਬਹੁਤ ਜ਼ਿਆਦਾ।
ਸਰਕਾਰੀ ਸਾਰਾ ਦਫ਼ਤਰ ਆ, ਸਰਕਾਰੀ ਸਾਰਾ ਏਰੀਆ ਇਹ ਆਉਂਦਾ ਵਾ।
ਹਾਂਜੀ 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 ਆ ਤੁਹਾਡੇ ਸਾਹਮਣੇ ਹੀ ਦੇਖ ਲਓ, ਕੋਈ ਵੀ ਕਿਸੇ ਤਰ੍ਹਾਂ ਦਾ ਵੀ ਕੋਈ ਪ੍ਰਬੰਧ ਨਹੀਂ ਇੱਥੇ, ਕੋਈ ਨਾ ਪਾਣੀ ਦਾ ਪ੍ਰਬੰਧ ਆ, ਦੇਖੋ ਬੁਰਾ ਹਾਲ ਆ ਇੱਥੇ। ਬਾਥਰੂਮ ਵਿਚਾਰੇ ਬਾਹਰ ਹੀ ਕਰੀ ਜਾਂਦੇ ਲੋਕੀ, ਤਾਂ ਇੱਥੇ ਖੜ੍ਹ ਵੀ ਨਹੀਂ ਹੁੰਦਾ। ਅੱਗੇ ਨੂੰ ਹੋ ਕੇ ਦੇਖੋ ਕਿੰਨੀ ਸਮੈਲ ਆਉਂਦੀ ਆ, ਬਹੁਤ ਬਹੁਤ ਬੁਰੀ ਹਾਲਤ ਹੈ ਜੀ।
ਬਿਲਕੁਲ ਬਿਲਕੁਲ। ਇਹ ਦੇਖੋ ਇੱਥੇ ਦੇ ਲੋਕ, ਹਾਲੇ ਕਈ ਸਾਡੇ ਕੋਲ ਲੋਕ ਆ ਰਹੇ ਕਹਿੰਦੇ ਕਿ ਅਸੀਂ ਮਤਲਬ ਇੱਥੇ ਕੰਮ ਕਰਦੇ ਆ ਜਾਂ ਸਰਕਾਰ ਨਾਲ ਜੁੜੇ ਹੋਏ ਆ, ਅਸੀਂ ਗੱਲਬਾਤ ਨਹੀਂ ਕਰ ਸਕਦੇ। ਤੇ ਲੇਕਿਨ ਆਹ ਦਿਖਾ ਮੇਰਾ ਵੀਰਾ, ਦਿਖਾ ਬਿਲਡਿੰਗ ਦੇ ਤੁਹਾਨੂੰ ਹਾਲਾਤ ਦਿਖਾਊਂਗਾ ਜੀ। ਆਹ ਜਿਹੜੀਆਂ ਮਤਲਬ ਕਿ ਸਰਕਾਰੀ ਬਿਲਡਿੰਗ ਆ, ਸਰਕਾਰੀ ਜਗ੍ਹਾ ਜਿੱਥੇ ਸਾਰੇ ਸਰਕਾਰੀ ਕੰਮ ਹੁੰਦੇ ਨੇ, ਤਹਿਸੀਲ ਕੰਪਲੈਕਸ ਫਗਵਾੜਾ, ਜਿੱਥੇ ਨਾਇਬ ਤਹਿਸੀਲਦਾਰ, ਤਹਿਸੀਲਦਾਰ ਹੋ ਗਏ ਨੇ, ਵੱਡੇ ਵੱਡੇ ਅਫਸਰ ਆ ਕੇ ਉਹਨਾਂ ਦੇ ਇੱਥੇ ਆਫਿਸ ਨੇ, ਲੇਕਿਨ ਉਹਨਾਂ ਸਰਕਾਰੀ ਦਫ਼ਤਰਾਂ ਦੇ ਤੁਹਾਨੂੰ ਹਾਲ ਦਿਖਾ ਦੇ ਕਿ ਇਹਨਾਂ ਦੇ ਜੇ ਇਹੋ ਜਿਹੇ ਹਾਲਾਤ ਆ ਤਾਂ ਬਾਹਰ ਆਮ ਲੋਕ ਕੀ ਆਪਣੇ ਪ੍ਰਸ਼ਾਸਨ ਤੋਂ, ਆਪਣੀ ਸਰਕਾਰਾਂ ਤੋਂ ਲੋਕ ਉਮੀਦਾਂ ਲਾ ਸਕਦੇ ਆ? ਇਹੋ ਜਿਹੇ ਹਾਲਾਤ ਜੀ ਕੋਈ ਇੱਥੇ ਬਣੇ ਹੋਏ ਆ। ਆਹ ਦਿਖਾ ਰਹੇ ਹੋ ਜੀ, ਕੋਈ ਸਫਾਈ ਨਹੀਂ ਆ, ਥੱਲੇ ਦਿਖਾ ਰਹੇ ਹੋ, ਇਹ ਸਾਰਾ ਕੂੜਾ ਕਰਕਟ ਇਹ ਸਭ ਕੁਝ ਇੱਥੇ ਦੇ ਆ ਜੀ। ਇਹ ਸਾਰੇ ਇਹੋ ਜਿਹੇ ਹਾਲਾਤ, ਕੋਈ ਸਫਾਈ ਨਹੀਂ, ਕੋਈ ਕੁਝ ਨਹੀਂ ਹੈਗਾ। ਸੋ ਇਹ ਦਿਖਾਉਣ ਦਾ ਤੁਹਾਨੂੰ ਮੇਨ ਮਕਸਦ ਸਾਡਾ ਇਹ ਆ ਕਿ ਜਿਹੜਾ ਪ੍ਰਸ਼ਾਸਨ ਦਾ ਵੀ ਇਹਦੇ ਤੇ ਵੀ ਧਿਆਨ ਰਵੇ ਕਿ ਜਿੱਥੇ ਪ੍ਰਸ਼ਾਸਨ ਪੈਂਦਾ, ਜਿੱਥੇ ਨਾਇਬ ਤਹਿਸੀਲਦਾਰ, ਤਹਿਸੀਲਦਾਰ, ਵੱਡੇ ਆਫੀਸਰਸ ਆ ਕੇ ਉਹਨਾਂ ਦੇ ਦਫ਼ਤਰ ਨੇ, ਇਹ ਉਹਨਾਂ ਦੇ ਹਾਲਾਤ ਨੇ ਜੀ। ਸੋ ਦੇਖ ਸਕਦੇ ਹੋ ਸਾਡੇ ਨਾਲ ਬਾਈ ਹੁਣੇ ਖੜੇ ਨੇ, ਕਿਉਂਕਿ ਫਗਵਾੜਾ ਤਹਿਸੀਲ ਕੰਪਲੈਕਸ ਦੇ ਵਿੱਚ ਬਿਲਡਿੰਗ ਦੇ ਬੜੇ ਖਸਤਾ ਹਾਲਤ ਨੇ, ਲੋਕਾਂ ਦੇ ਕੋਲ ਪਿਸ਼ਾਬ ਕਰਨ ਦੇ ਲਈ ਬਾਥਰੂਮ ਨਹੀਂ ਵਧੀਆ ਹੈਗਾ, ਐਡੇ ਸੜਿਆਂਦ ਪੜੇ ਇੱਥੇ ਜਗਾੜ ਵਿੱਚ ਲੋਕ ਖੜਦੇ ਨੇ। ਬਾਈ ਤੁਸੀਂ ਵੀ ਦੇਖਿਆ ਜੀ, ਹੁਣੀ ਜਿੰਨੇ ਅਸੀਂ ਅੰਦਰ ਆਏ ਉਹਨਾਂ ਨਾਲ ਵੀ ਗੱਲਬਾਤ ਕਰਦੇ ਆ। ਇਹ ਹਾਲਾਤ ਦੇਖ ਸਕਦੇ ਹੋ, ਤੁਹਾਨੂੰ ਲੱਗਦਾ ਕਿ ਇਹੋ ਜਿਹੇ ਹਾਲਾਤ ਸਰਕਾਰੀ ਦਫ਼ਤਰ ਦੇ ਹੋਣਗੇ ਜੀ, ਹੁੰਦੇ ਜਾਏ?
ਪਹਿਲੋਂ ਤਾਂ Saanjh Tv ਤੋਂ ਸਾਡੇ ਭਾਜੀ ਹੁਣੀ ਸਾਰਿਆਂ ਦਾ welcome, ਔਰ ਬਹੁਤ ਵੱਡੀ ਗੱਲ ਆ ਜਿਹੜੀ ਅੱਜ ਤੁਸੀਂ ਇੱਕ ਮੁੱਦਾ ਚੱਕਣ ਲੱਗੇ, ਕਿਉਂਕਿ ਅੱਜ ਤੋਂ ਪਹਿਲੋਂ ਯੁਵਾ ਵਿਕਾਸ ਮੋਰਚਾ ਪੰਜਾਬ ਨੇ 2.5 ਸਾਲ ਪਹਿਲੋਂ ਇਹ ਮੁੱਦਾ ਚੱਕਿਆ ਸੀ ਕਿ ਕੋਈ ਮੇਰੀਆਂ ਭੈਣਾਂ ਜਾਂ ਸਾਡੇ ਵੀਰ ਜਿਹੜੇ ਇਸ ਟਾਈਮ ਲੱਖਾਂ ਰੁਪਏ ਖਰਚ ਕੇ ਜਿਹੜੇ ਆਪਣੀਆਂ ਰਜਿਸਟਰੀਆਂ ਕਰਾ ਰਹੇ ਆ, ਹਰ ਤਰ੍ਹਾਂ ਦਾ ਇੱਥੇ ਪੈਸਾ ਸਰਕਾਰ ਨੂੰ ਦੇ ਰਹੇ ਆ, ਪਰ ਸਰਕਾਰ ਦੀ ਜਿਹੜੀ ਉਦੋਂ ਵੀ ਨਲਾਇਕੀ ਇੰਨੀ ਸੀ, ਪ੍ਰਸ਼ਾਸਨ ਦੀ ਨਲਾਇਕੀ ਇੰਨੀ ਸੀ ਕਿ ਬਾਥਰੂਮ ਕਰਨ ਲਈ ਜਗ੍ਹਾ ਨਹੀਂ ਸੀਗੀ। ਔਰ ਸਭ ਤੋਂ ਵੱਡੀ ਗੱਲ ਤੁਹਾਡੀ ਸੱਚ ਹੈ ਕਿ ਦੇਖੋ ਮੀਂਹ ਹੜ੍ਹਾਂ ਦੇ ਵਿੱਚ ਲੱਖਾਂ ਕਰੋੜਾਂ ਲੋਕਾਂ ਦੇ ਘਰ ਢਹਿ ਗਏ ਆ, ਔਰ ਅੱਜ ਇਹਨਾਂ ਦੀ ਨੀਂਦ ਨਹੀਂ ਖੁੱਲੀ ਕਿ ਜਿਹੜਾ ਐਡੇ ਵੱਡੇ ਫਗਵਾੜੇ ਦੇ ਵਿੱਚ ਜਿਹੜੇ ਤਹਿਸੀਲਦਾਰ ਅਫਸਰ ਆ ਜਾਂ ਕੋਰਟ ਕੰਪਲੈਕਸ ਆ, ਉਹਨਾਂ ਦੀ ਮੁਰੰਮਤ ਕਰਨ ਲਈ ਇਹਨਾਂ ਕੋਲ ਪੈਸੇ ਨਹੀਂ। ਉਹ ਰੋਜ਼ ਨਿੱਤ ਡਰਾਮਾ ਕਰਦੇ ਕਿ ਫਗਵਾੜੇ ਨੂੰ, ਪੰਜਾਬ ਨੂੰ ਇੰਨੇ ਪੈਸੇ ਆ ਗਏ, ਪਰ ਲੱਗਾ ਕਿਤੇ ਨਹੀਂ ਦੀਦਾ।
ਲੱਗਾ ਕਿਤੇ ਨਹੀਂ ਦਿੰਦਾ। ਇਹ ਬਾਤ ਤੁਸੀਂ ਕਹਿੰਦੇ ਕਿ ਅਸੀਂ 2-2.5 ਸਾਲ ਪਹਿਲਾਂ ਤੁਸੀਂ ਇਹ ਆਵਾਜ਼ ਚੱਕੀ ਸੀਗੀ, 2-2.5 ਸਾਲ ਪਹਿਲਾਂ ਦਾ ਕੰਮ ਇਹ ਏਦਾਂ ਹੀ ਪਿਆ ਜੀ ਇਹ?
ਬਿਲਕੁਲ ਬਿਲਕੁਲ ਜੀ, ਤੁਹਾਡਾ ਬੜਾ ਧੰਨਵਾਦ ਹੈ ਕਿ ਤੁਸੀਂ ਦੁਬਾਰਾ ਇਸ ਮੈਟਰ ਨੂੰ ਉਠਾਇਆ ਵਾ। ਉਹ 2.5 ਸਾਲ ਮੈਨੂੰ ਚੇਤਾ, ਕਿਉਂਕਿ ਸਾਡੀਆਂ ਵੀਡੀਓ ਪੁਰਾਣੀਆਂ ਖੋਲ ਕੇ ਦੇਖੋ ਕਿ 2.5 ਸਾਲ ਹੋ ਗਏ ਆ। ਅਸੀਂ ਉਦੋਂ ਵੀ ਦੇਖਿਆ ਸੀ ਕਿ ਸਾਡੀਆਂ ਜਿਹੜੀਆਂ ਭੈਣਾਂ ਜਾਂ ਸਾਡੇ ਵੀਰ ਜਿਹੜੇ ਆ, ਉਹ ਬਹੁਤ ਔਖੇ ਹੋ ਰਹੇ ਸੀਗੇ।
ਦੇਖੋ, ਬੰਦਾ ਜਿਹੜਾ ਹੁੰਦਾ ਨਾ, ਕਿਉਂਕਿ ਮੁੰਡੇ ਖੁੰਡੇ ਜਿਹੜੇ ਥੋੜਾ ਕਿਤੇ ਨਾ ਕਿਤੇ ਐਡਜਸਟ ਕਰ ਲੈਂਦੇ, ਲੇਡੀਜ਼ ਨੂੰ ਸਪੈਸ਼ਲੀ ਜ਼ਿਆਦਾ ਪ੍ਰੋਬਲਮ ਆਉਂਦੀ ਆ। ਇੱਥੇ ਤਾਂ ਅਸੀਂ ਕੋਲ ਖੜੇ ਹੋਏ ਐਡੀ ਸੜਿਆਂਦ ਬੋ ਆਈ ਜੀ ਕਿ ਬੰਦਾ ਬਿਨਾਂ ਨੱਕ ਬੰਦ ਕੀਤੇ ਕੋਲ ਖੜ ਨਹੀਂ ਸਕਦਾ ਉੱਥੇ ਜੀ। ਉਹ ਵੀ ਬਿਲਕੁਲ ਨਾਲ ਦੀ ਜਗ੍ਹਾ, ਸਾਂਝ ਕੇਂਦਰ ਦਰਵਾਜ਼ਾ ਨਾਲ ਹੀ, ਕੋਈ ਬਹੁਤ ਹੀ ਫੁੱਟਾਂ ਦਾ ਵੀ ਇੰਨਾ ਫਰਕ ਨਹੀਂ ਹੈਗਾ।
ਸਭ ਤੋਂ ਤੋਂ ਪਹਿਲਾਂ Saanjh Tv ਵਾਲਿਆਂ ਦਾ ਬਹੁਤ ਬਹੁਤ ਧੰਨਵਾਦ। ਸਿਵਲ ਹਸਪੀਟਲ ਵੀ ਚਲ ਜਾਓ, ਉੱਥੇ ਵੀ ਬਾਥਰੂਮਾਂ ਦਾ ਇਹੀ ਹਾਲ ਆ। ਕਹਿਣ ਦਾ ਭਾਵ ਆ, ਉਹ ਇੱਥੇ ਆਉਂਦੇ ਆ, ਗੇੜੀ ਮਾਰ ਕੇ ਚਲ ਜਾਂਦੇ ਆ, ਪਰ ਉਹਨਾਂ ਨੂੰ ਫਗਵਾੜੇ ਦੇ ਵਿਕਾਸ ਦੇ ਨਾਲ ਕੋਈ ਦੇਣ ਲੈਣ ਦੀ ਗੱਲ ਨਹੀਂ। ਔਰ ਜਿਹੜੀ ਗੱਲ ਬੜੇ ਬਾਈ ਜੀ ਨੇ ਕਹੀ ਆ ਵੀ 2.5 ਸਾਲ, 2.5 ਸਾਲ ਤੋਂ ਹੁਣ ਨੂੰ ਜ਼ਿਆਦਾ ਫੇਰ ਹੋਰ ਮੰਦਾ ਹਾਲ ਆ, ਉਸ ਤੋਂ ਵੀ ਜ਼ਿਆਦਾ ਮੰਦਾ ਹਾਲ ਆ। ਉਹ ਤੁਹਾਡੀ ਗੱਲ ਬਿਲਕੁਲ ਸਹੀ ਆ ਵੀ ਜਿਹੜੀਆਂ ਸਾਡੀਆਂ ਭੈਣਾਂ ਬਿਲਕੁਲ ਨਾਲ ਦਰਵਾਜ਼ਾ ਵਾ, ਰੱਬ ਨਾ ਕਰੇ ਕੱਲ ਜੇ ਕੋਈ ਇਦਾਂ ਦੀ ਮਿਸ ਹੈਪਨਿੰਗ ਹੋ ਜੇ, ਉਹਦੀ ਜ਼ਿੰਮੇਵਾਰ ਪ੍ਰਸ਼ਾਸਨ ਹੈਗਾ? ਕਿਉਂ ਕਰਕੇ ਅਸੀਂ ਜਿੱਥੇ ਵੀ ਚੱਲ ਜਾਈਏ ਸਰਕਾਰੀ ਦਫ਼ਤਰਾਂ ਦੇ ਵਿੱਚ ਅਫਸਰਾਂ ਦੇ ਤਾਂ ਬਾਥਰੂਮ ਬਿਲਕੁਲ ਵਧੀਆ, ਸਾਰੀਆਂ ਫੈਸਿਲਿਟੀਆਂ, ਇੱਥੋਂ ਤੱਕ ਕਿ ਇਹ ਜਦੋਂ ਆਪਾਂ ਐਂਟਰ ਕਰਦੇ ਹਾਂ ਸਾਈਕਲ ਦੀ, ਮੋਟਰਸਾਈਕਲ ਦੀ, ਗੱਡੀ ਦੀ ਪਰਚੀ ਕੱਟਦੇ ਆ, ਤੇ ਕੀ ਉਹਨਾਂ ਨੂੰ ਇੰਨਾ ਧਿਆਨ ਨਹੀਂ ਵੀ ਬਾਥਰੂਮ ਵੀ ਸਹੀ ਹੋਣੇ ਚਾਹੀਦੇ ਆ? ਇਹ ਆਮ ਪਬਲਿਕ ਦੀ ਸੁਵਿਧਾ ਵਾ ਔਰ ਇਹ ਪਬਲਿਕ ਨੂੰ ਇਹਨਾਂ ਨੂੰ ਸੁਵਿਧਾ ਦੇਣੀ ਚਾਹੀਦੀ ਆ। ਔਰ ਇਸ ਤੌਰ ਤੇ ਸਾਫ਼ ਮੈਂ ਜ਼ਿੰਮੇਵਾਰੀ ਜਿਹੜੀ ਆ ਆਮ ਆਦਮੀ ਪਾਰਟੀ ਦੀ ਸਮਝਾਂਗਾ, ਕਿਉਂ ਕਰਕੇ ਇੱਥੇ ਜਦੋਂ ਵੀ ਵੱਡੇ ਵੱਡੇ ਮਿਨਿਸਟਰ ਆਏ ਨੇ, ਕੈਬਨਿਟ ਮੰਤਰੀ ਆ ਚੁੱਕੇ ਨੇ ਜਿਨ੍ਹਾਂ ਨੇ ਆ ਕੇ ਫਗਵਾੜੇ ਦਾ ਦੌਰਾ ਕੀਤਾ, ਪਰ ਉਹਨਾਂ ਲਈ ਬਹੁਤ ਸ਼ਰਮ ਦੀ ਗੱਲ ਆ ਕਿ ਉਹਨਾਂ ਨੂੰ ਹੱਲੇ ਤੱਕ ਇੱਥੇ ਆਪਣਾ ਕੋਰਟ ਕੰਪਲੈਕਸ ਦਾ ਬਾਥਰੂਮ ਨਹੀਂ ਦਿਖਿਆ। ਔਰ ਇਹ ਬਹੁਤ ਵੱਡਾ ਤੁਹਾਡਾ ਉਪਰਾਲਾ ਵਾ ਔਰ ਮੈਂ ਚਾਹੁੰਦਾ ਵਾਂ ਕਿ ਇਹ ਉਪਰਾਲਾ ਜਿਹੜਾ ਤੁਹਾਡਾ ਇਹ ਜਨ ਜਨ ਤੱਕ ਪਹੁੰਚੇ ਔਰ ਉਹਨਾਂ ਮਿਨਿਸਟਰਾਂ ਤੱਕ ਵੀ ਪਹੁੰਚੇ ਜਿਨ੍ਹਾਂ ਦੀਆਂ ਅੱਖਾਂ ਕੰਨ ਬੰਦ ਨੇ।
ਬਿਲਕੁਲ, ਕਿਉਂਕਿ ਦੇਖੋ ਜੀ, ਇਹਨਾਂ ਇਹੋ ਜਿਹੇ ਜਗ੍ਹਾਵਾਂ ਤੋਂ ਕਿੰਨੀਆਂ ਬਿਮਾਰੀਆਂ ਆਉਣਗੀਆਂ, ਕਿੰਨੇ ਮੱਛਰ ਆਉਣਗੇ ਕਿਤੇ ਨਾ ਕਿਤੇ, ਕਿਉਂਕਿ ਇੱਥੇ ਜਿਹੜੇ ਲੋਕ ਕੰਮ ਕਰਦੇ ਨੇ, ਕਿਉਂਕਿ ਅੰਦਰ ਬਹੁਤ ਵੱਡੇ ਵੱਡੇ ਅਫਸਰ ਬਹਿੰਦੇ ਨੇ, ਬੜੇ ਸਾਡੇ ਪੁਰਾਣੇ ਤਹਿਸੀਲਦਾਰ ਨੇ, ਬੜੇ ਲੋਕ ਬਹਿੰਦੇ ਨੇ। ਆਹ ਬਿਲਡਿੰਗਾਂ ਦੀ ਤੁਸੀਂ ਖਸਤਾ ਹਾਲਤ ਦੇਖ ਸਕਦੇ ਹੋ ਕਿ ਇਹਨਾਂ ਤੋਂ ਕਿੰਨੀਆਂ ਬਿਮਾਰੀਆਂ ਜਾਣਗੀਆਂ ਤੇ ਜਿਹੜੀ ਬਿਲਡਿੰਗਾਂ ਥੱਲੇ ਬੈਠੇ ਹੋਏ ਨੇ ਉਹਨਾਂ ਦਾ ਵੀ ਕੁਝ ਨਹੀਂ ਪਤਾ ਜੀ।
ਬਿਲਕੁਲ ਜੀ, ਸੱਚੀ ਗੱਲ ਆ ਇਸ ਗੱਲ ਦਾ। ਅਸੀਂ ਤਾਂ ਇਸ ਗੱਲ ਨੂੰ ਦੇਖ ਰਹੇ ਹਾਂ ਕਿ ਮਹਾਰਾਜ ਕਰੇ ਸੁੱਖ ਰੱਖੇ ਕਿ ਇਹ ਜਿਹੜੀ ਬਿਲਡਿੰਗ ਆ ਹਜੇ ਵੀ ਕਾਮਯਾਬ ਬੈਠੀ, ਪਰ ਜਿੰਨੇ ਮੀਂਹ ਪਏ ਆ, ਔਰ ਆਪਾਂ ਸਾਰੇ ਜਾਣਦੇ ਕਿ ਘੱਟੋ ਘੱਟ ਲਗਭਗ 13-14 ਦਿਨ ਮੀਂਹ ਪਏ ਆ, ਸ਼ਾਇਦ ਇਹਦੀ ਇੱਟਾਂ ਤੱਕ ਵੀ ਰੁੜ ਜਾਣ ਵਾਲੀਆਂ ਸੀ, ਪਰ ਸਰਕਾਰਾਂ ਦੀ ਜਿਹੜੀ ਨੀਂਦ ਆ ਉਹ ਬਿਲਕੁਲ ਖੁੱਲ੍ਹ ਨਹੀਂ ਰਹੀ। ਮੈਂ ਅਪੀਲ ਕਰਦਾ ਜਿਹੜੀ ਪੰਜਾਬ ਸਰਕਾਰ ਆ ਔਰ ਇੱਥੇ ਦੀ ਜਿਹੜੀ ਮੈਜੋਰਿਟੀ ਆ, ਖਾਸ ਕਰ ADC ਸਾਹਿਬ ਆ ਜਾਂ DC ਸਾਹਿਬ ਆ ਜ਼ਿਲ੍ਹੇ ਦੇ, ਉਹਨਾਂ ਨੂੰ ਇਹ ਅਪੀਲ ਕਰਦੇ ਕਿ ਤੁਸੀਂ ਇਹੋ ਜਿਹੀਆਂ ਜਿਹੜੀਆਂ ਸਰਕਾਰੀ ਇਮਾਰਤਾਂ, ਉਹਨਾਂ ਲਈ ਤੁਹਾਡੇ ਕੋਲ ਫੰਡ ਆਏ ਪਏ ਆ ਜਾਂ ਗੱਲਾਂ ਬਾਤਾਂ ਲਈ ਸਿਰਫ ਫੰਡ ਆ ਰਹੇ ਆ, ਪਲੀਜ਼ ਇਹਨਾਂ ਨੂੰ ਇਹਨਾਂ ਦੀ ਰਿਪੇਅਰ ਕਰਾਓ ਤਾਂ ਕਿ ਲੋਕ ਜਿਹੜੇ ਆਪਣੀ ਸੁਵਿਧਾ ਲੈ ਸਕਣ।
ਸੋ ਦੇਖ ਸਕਦੇ ਹੋ ਜੀ, ਸੋ ਅੱਜ ਦੀ ਇਹ ਜਿਹੜੀ ਤੁਹਾਡੇ ਨਾਲ ਖਬਰ ਜਾਂ ਵੀਡੀਓ ਸਾਂਝੀ ਕਰ ਰਹੇ ਹਾਂ ਜੀ, ਫਗਵਾੜਾ ਤਹਿਸੀਲ ਕੰਪਲੈਕਸ ਸਾਂਝ ਕੇਂਦਰ ਦੇ ਨਾਲ ਬਿਲਕੁਲ ਬਾਥਰੂਮ ਦਾ ਮੁੱਦਾ ਸੀਗਾ, ਉਹਦੇ ਨਾਲ ਨਾਲ ਤਹਿਸੀਲ ਕੰਪਲੈਕਸ ਦੀਆਂ ਖਸਤਾ ਬਿਲਡਿੰਗਸ ਤੇ ਉਹਨਾਂ ਦੇ ਆਸ-ਪਾਸ ਕੂੜਾ ਕਰਕਟ, ਸਫਾਈ ਬਿਲਕੁਲ ਨਹੀਂ ਹੈ, ਕਿੰਨੀਆਂ ਬਿਮਾਰੀਆਂ ਉਤਪੰਨ ਹੋ ਸਕਦੀਆਂ, ਇਹ ਆਮ ਪਬਲਿਕ ਦੇ ਨਾਲ ਨਾਲ ਜਿਹੜੇ ਅਫਸਰ ਸਾਡੇ ਆਫੀਸਰ ਅੰਦਰ ਕੰਮ ਕਰ ਰਹੇ ਨੇ ਉਹਨਾਂ ਦੇ ਵੀ ਸਿਹਤ ਦਾ ਸਵਾਲ ਹੈ। ਸੋ ਤੁਸੀਂ ਵੀਡੀਓ ਸ਼ੇਅਰ ਜ਼ਰੂਰ ਕਰਿਓ, ਫਗਵਾੜੇ ਵਾਲੇ ਸਪੈਸ਼ਲੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਜੇਕਰ ਤੁਸੀਂ ਵੀ ਚਾਹੁੰਦੇ ਹੋ ਕਿ ਤੁਹਾਡੇ ਕੋਈ ਆਸ-ਪਾਸ ਏਰੀਆ ਹੈਗਾ ਜਿਹਦੀ ਤੁਸੀਂ ਚਾਹੁੰਦੇ ਹੋ ਕਿ ਉਹਦੀ ਆਵਾਜ਼ ਸਰਕਾਰੀ ਦਰਬਾਰ ਤੱਕ ਪਹੁੰਚੇ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। Saanjh Tv ਦੀ ਟੀਮ ਤੁਹਾਡੇ ਇਲਾਕੇ 'ਚ ਆਏਗੀ। ਧੰਨਵਾਦ ਜੀ।